ਪਿਛਲੇ ਕੁਝ ਘੰਟਿਆਂ ਦੀ ਆ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਇੱਕ ਬਾਪ ਆਪਣਾ ਬੱਚਾ, ਆਪਣੇ ਦਿਲ ਦਾ ਟੁਕੜਾ ਆਪਣੀ ਘਰਵਾਲੀ ਨੂੰ ਫੜਾਉਂਦਾ ਹੋਇਆ ਦਿਖਾਈ ਦੇ ਰਿਹਾ।
ना ना मेरे पास ना चला।
ਪਰ ਇਸ ਵੀਡੀਓ ਦੇ ਪਿੱਛੇ ਦਾ ਮਾਮਲਾ ਕੀ ਹੈ, ਕਿੱਥੇ ਦੀ ਵੀਡੀਓ ਹੈ, ਪੂਰਾ ਚੱਕਰ ਹੈ ਕੀ ਹੈ, ਕੱਲੀ ਕੱਲੀ ਚੀਜ਼ ਦੱਸਦੇ ਹਾਂ ਤੁਹਾਨੂੰ ਕਿ ਆਖਰ ਕੀ ਮਾਮਲਾ, ਕਿਉਂਕਿ ਜਿੰਨਾ ਸਿੱਧਾ ਇਸ ਵੀਡੀਓ ਨੂੰ ਦੇਖ ਕੇ ਇਹ ਮਾਮਲਾ ਲੱਗ ਰਿਹਾ ਓਨਾ ਸਿੱਧਾ ਹੈ ਨਹੀਂ।
लंबी बनानी है वीडियो। वो देख क्या वो देख, दिख रहा ना? हाँ, नीचे ऊपर ज्वाइन करेंगे, देखा ना, देख क्या हाँ, ये तीन चार मिनट की बनेगी वीडियो, पता लंबी है।
ਇਸ ਵੀਡੀਓ ਦੇ ਪਿੱਛੇ ਦਾ ਚੱਕਰ ਹੈ ਕੀ ਹੈ, ਦੱਸ ਦਿੰਨੇ ਆ। ਸਭ ਤੋਂ ਪਹਿਲੀ ਗੱਲ, ਜਿਹੜੀ ਆਹ ਵੀਡੀਓ ਹੈ ਪੰਜਾਬ ਦੀ ਨਹੀਂ ਹੈਗੀ।
छोटा सा बेबी रो रहा है।
ਲੋਕ ਪੰਜਾਬ ਦੀ ਸਮਝ ਰਹੇ ਨੇ, ਪੰਜਾਬ ਦੀ ਵੀਡੀਓ ਨਹੀਂ ਹੈਗੀ ਇਹ। ਤਾਂ ਜਿਹੜੀਆਂ ਪੁਲਿਸ ਦੀਆਂ ਤੁਸੀਂ ਵਰਦੀਆਂ ਦੇਖ ਰਹੇ ਹੋ, ਇਹਨਾਂ ਨੂੰ ਦੇਖ ਕੇ ਵੀ ਲੱਗਦਾ ਕਿ ਇਹ ਪੰਜਾਬ ਦੀ ਪੁਲਿਸ ਨਹੀਂ ਹੈਗੀ, ਕਿਸੇ ਬਾਹਰਲੀ ਸਟੇਟ ਦੀ ਹੈ। ਹੁਣ ਜਿੱਥੋਂ ਤੱਕ ਖਬਰ ਸਾਹਮਣੇ ਆਈ ਹੈ, ਇਹ ਵੀਡੀਓ ਹੈ ਮੱਧ ਪ੍ਰਦੇਸ਼ ਦੀ, ਐਮਪੀ ਦੀ ਵੀਡੀਓ ਹੈ, ਉੱਥੋਂ ਦਾ ਇਹ ਮਾਮਲਾ।
वीडियो लंबी बनेगी, दो मिनट तीन मिनट तक।
ਸਿੱਖ ਸਮਾਜ ਦੇ ਕੁਝ ਲੋਕ ਨੇ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀ ਬਹੁਤ ਰਹਿੰਦੇ ਨੇ ਐਮਪੀ ਦੇ ਵਿੱਚ, ਐਮਪੀ ਦਾ ਪੂਰਾ ਮਾਮਲਾ ਇਹ।
लुल्लू मत रो रो, लुल्लू मत रो रो।
ਇਹ ਮਾਮਲਾ ਕੋਈ ਅੱਜ ਕੱਲ੍ਹ ਤੋਂ ਨਹੀਂ ਚੱਲਿਆ ਆ ਰਿਹਾ, ਪਿਛਲੇ ਕਈ ਦਿਨਾਂ ਤੋਂ ਇਹ ਮਾਮਲਾ ਚੱਲ ਰਿਹਾ। ਜਿਹੜੀ ਇਹ ਕੁੜੀ ਹੈ, ਇਸ ਬਾਈ ਦੀ ਘਰ ਵਾਲੀ ਹੈ ਜਿਹੜੀ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਸ ਦਾ ਆਪਣੇ ਘਰ ਦੇ ਵਿੱਚ ਕਲੇਸ਼ ਰਹਿਣ ਲੱਗ ਜਾਂਦਾ ਅਤੇ ਉਸ ਤੋਂ ਬਾਅਦ ਇਹ ਕੁੜੀ ਘਰੋਂ ਭੱਜ ਜਾਂਦੀ ਹੈ, ਫਰਾਰ ਹੋ ਜਾਂਦੀ ਹੈ ਅਤੇ ਪੰਜਾਬ ਆ ਜਾਂਦੀ ਹੈ ਭੱਜ ਕੇ।
ना छोटे से काका रो रहा है, तेनू मैं दिखाऊंगी, देखी मैं वीडियो पाऊंगी ना उसमें, देखी छोटे से बेबी का।
ਉਸ ਤੋਂ ਬਾਅਦ ਜਿਹੜੇ ਇਸ ਕੁੜੀ ਦੇ ਘਰ ਵਾਲੇ ਹੁੰਦੇ ਨੇ, ਸਹੁਰਿਆਂ ਦੇ ਖਿਲਾਫ ਇੱਕ ਪਰਚਾ ਵੀ ਦਰਜ ਕਰਵਾ ਦਿੰਦੇ ਨੇ, ਜਿਸ ਦੀ ਕਿ ਪੁਲਿਸ ਨੇ ਵੀ ਪੁਸ਼ਟੀ ਕਰੀ ਹੈ। ਬਿਆਨ ਸੋਸ਼ਲ ਮੀਡੀਆ ਦੇ ਉੱਪਰ ਵੀ ਵਾਇਰਲ ਹੋ ਰਿਹਾ, ਕਿਉਂਕਿ ਉਹ ਕਹਿੰਦੇ ਨੇ ਕਿ ਸਾਡੀ ਕੁੜੀ ਨੂੰ ਲਾਪਤਾ ਕਰਨ ਦੇ ਵਿੱਚ ਸਹੁਰੇ ਪਰਿਵਾਰ ਦਾ ਵੱਡਾ ਰੋਲ ਹੈ ਅਤੇ ਪੁਲਿਸ ਦਬਾਅ ਦੇ ਵਿੱਚ ਆ ਕੇ ਪਰਚਾ ਦਰਜ ਕਰ ਦਿੰਦੀ ਹੈ, ਕਿਉਂਕਿ ਧਰਨੇ ਵਗੈਰਾ ਵੀ ਲਗਾਏ ਜਾਂਦੇ ਨੇ।
मैं तो चुप है, तीन मिनट की बनानी है। हंसने की नहीं आए, वो सैड वीडियो है।
ਪਰ ਪੁਲਿਸ ਨੇ ਇੱਥੇ ਬਹੁਤ ਸੋਹਣਾ ਕੰਮ ਕਰਿਆ। ਪੁਲਿਸ ਬਰੀਕੀ ਨਾਲ ਜਾਂਚ ਕਰਦੀ ਹੈ ਅਤੇ ਪੰਜਾਬ ਪਹੁੰਚਦੀ ਹੈ, ਪਰਤਾਂ ਖੋਲ੍ਹਦੀ ਖੋਲ੍ਹਦੀ ਅਤੇ ਕੁੜੀ ਨੂੰ ਮੋਹਾਲੀ ਦੇ ਵਿੱਚੋਂ ਰਿਕਵਰ ਕਰ ਲੈਂਦੀ ਹੈ ਅਤੇ ਮੋਹਾਲੀ ਚੋਂ ਲੈ ਕੇ ਕੁੜੀ ਨੂੰ ਐਮਪੀ ਚਲੀ ਜਾਂਦੀ ਹੈ।
खराब है ना, काका छोटा सा।
ਉਸ ਤੋਂ ਬਾਅਦ ਜਿਹੜੀ ਤੁਸੀਂ ਆਹ ਵੀਡੀਓ ਦੇਖ ਰਹੇ ਹੋ, ਜਦੋਂ ਥਾਣੇ ਦੇ ਵਿੱਚ ਪੁਲਿਸ ਨੇ ਇਹਨਾਂ ਦੋਨੇ ਪਾਰਟੀਆਂ ਨੂੰ ਆਹਮਣੇ ਸਾਹਮਣੇ ਬਿਠਾਇਆ, ਜਿਹੜਾ ਬੱਚਾ ਸੀ ਇਸ ਔਰਤ ਨੂੰ ਦਿੱਤਾ, ਜਿਹੜਾ ਕਿ ਆਪਣੇ ਬਾਪ ਦੇ ਨਾਲ ਗਲ ਲੱਗ ਕੇ ਰੋਂਦਾ, ਆਪਣੇ ਬਾਪ ਨੂੰ ਚਿੰਬੜਦਾ, ਤਾਂ ਇਹ ਜਿਹੜਾ ਬੱਚਾ ਸੀ ਆਪਣੀ ਮਾਂ ਕੋਲੇ ਜਾਂਦਾ ਨਹੀਂ ਹੈਗਾ, ਪਰ ਫੇਰ ਵੀ ਬਾਪ ਹੈ ਜਿਹੜਾ ਬੱਚਾ ਮਾਂ ਨੂੰ ਫੜਾ ਦਿੰਦਾ ਅਤੇ ਪੁਲਿਸ ਨੇ ਸਾਰਾ ਜਿਹੜਾ ਇਹ ਮਾਮਲਾ ਸੁਲਝਾ ਲਿਆ।
तीन मिनट की बनानी है हमने, वो तिल आ जाएगा ना यूट्यूब पे, वो आएगा इनका मेरे वो यूट्यूब ना वो आएगा, देख आ गया ना, थ्री आ जाएगा ना, फिर बंद करेंगे।
ਗੱਲ ਫੇਰ ਉੱਥੇ ਆ ਜਾਂਦੀ ਹੈ, ਜਿੰਨਾ ਸਿੱਧਾ ਮਾਮਲਾ ਲੱਗ ਰਿਹਾ ਸੀ ਓਨਾ ਸਿੱਧਾ ਹੈ ਨਹੀਂ। ਕਹਿੰਦੇ ਨੇ ਪਰਚਾ ਵੀ ਦਰਜ ਕਰਵਾ ਦਿੱਤਾ ਗਿਆ ਸੀ, ਪਰ ਕੁੜੀ ਭੱਜੀ ਆਪਣੀ ਮਰਜ਼ੀ ਦੇ ਨਾਲ ਸੀ ਘਰੋਂ। ਕਈ ਵਾਰ ਮਿੱਤਰੋ ਬੰਦਾ ਬਾਹਰਲੇ ਲੋਕਾਂ ਤੋਂ ਨਹੀਂ ਹਾਰਦਾ, ਕਈ ਵਾਰ ਬੰਦੇ ਨੂੰ ਘਰ ਦੇ ਹਾਲਾਤ ਨੇ ਜਿਹੜੇ ਉਹ ਹਰਾ ਦਿੰਦੇ ਨੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਜਿਹੜਾ ਇਹ ਬੱਚਾ ਹੁਣ ਇਸ ਦੀ ਜ਼ਿੰਦਗੀ ਖਰਾਬ ਹੋ ਜੂ, ਹੋ ਸਕਦਾ ਜਿਹੜੀ ਮਾਂ ਅਤੇ ਬਾਪ ਆ ਇਹ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਲੈਣ, ਪਰ ਬੱਚਾ ਰੁਲ ਜਾਂਦਾ, ਕਿਉਂਕਿ ਔਰਤ ਅਗਰ ਕਿਤੇ ਹੋਰ ਵੀ ਵਿਆਹ ਕਰਵਾਊਗੀ ਤਾਂ ਜਿਹੜਾ ਇਹ ਬੱਚਾ ਉਹ ਇਸ ਬੱਚੇ ਨੂੰ ਉਸ ਤਰ੍ਹਾਂ ਨਹੀਂ ਪਾਲੂਗਾ ਜਿਹੜੇ ਇਹ ਬਾਪ ਦਾ ਹੈਗਾ ਸੀ ਉਹ ਇਸ ਨੂੰ ਪਾਲਦਾ। ਇਸ ਤਰ੍ਹਾਂ ਦੇ ਕਈ ਵਾਰੀ ਹਾਲਾਤ ਬਣ ਜਾਂਦੇ ਨੇ, ਬੰਦਾ ਘਰ ਤੋਂ ਹਾਰ ਜਾਂਦਾ, ਬਾਹਰ ਬੰਦਾ ਦੁਨੀਆ ਜਿੱਤ ਲੈਂਦਾ। ਤਾਂ ਇਹ ਵੀਡੀਓ ਹੈ ਜਿਹੜੀ ਪੀਤਰਵਾਰ ਪੈਂਦਾ ਇੱਕ ਐਮਪੀ ਦੇ ਵਿੱਚ ਡਾਵਰੇ ਦੇ ਕੋਲ, ਉੱਥੋਂ ਦੀ ਵੀਡੀਓ ਹੈ।
मैं ना वो करनी है, ज्वाइन तो करनी है वीडियो, साढ़े तीन मिनट की चलेगी वीडियो।
क्या कारण रहा घर से भागने का और किस तरीके के कारण निकल कर आया? क्योंकि मायके पक्ष ने गंभीर आरोप लगाए थे, ससुराल पक्ष पर भी कहीं ना कहीं चार सौ अंठानवे के तहत मामला दर्ज किया गया। कहां से बरामदगी की गई है और क्या कारण रहा था?
बच्ची
ससुराल वालों से परेशान थी। उस परेशानी के कारण बच्ची जो है अपने ससुराल से चली गई थी। उनके रिश्तेदार मोहाली में रहते हैं, तो ये सोच के गई थी वहां चली जाऊंगी। फिर वो वहां पर भी नहीं गई। वहां पर उसके द्वारा जो बयान दिया गया है, उसने बताया है कि मैं गुरुद्वारे में रही, क्योंकि वहां यदि मैं अपने रिश्तेदारों के यहाँ पर जाती तो हो सकता है कि वो मेरे मायके और ससुराल वालों को खबर कर देते। तो पुलिस को जो सूचना मिली थी उस आधार पर पुलिस वहां पर गई थी और उनके परिवार के लोग भी गए थे और वहां से उसको दस्तयाब किया गया है और आज यहाँ पर आ गई है और वो अपने पिता के साथ।